ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਹਾਂ। ਉਹਨਾਂ ਵਿੱਚੋਂ ਤਿੰਨ ਤਾਂ ਕੱਟੀਆਂ ਤੇ ਇੱਕ ਝੋਟੀ ਆ ਗੱਭਣ, ਕੁਛ ਦਿਨ ਲੈਂਦੀ ਹੈਗੀ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਆਪਣੇ ਘਰ ਦੀਆਂ ਝੋਟੀਆਂ ਹਨਾ ਵੈਸੇ?
ਘਰ ਦੀਆਂ ਵੀਰੇ, ਘਰ ਦੀਆਂ ਆਪਣੀਆਂ।
ਹੂੰ, ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਚੰਗੀ ਬਰੀਡ ਤੇ ਬਾਈ ਕੰਮ ਕਰਦਾ। ਟੌਪ ਦੀ ਜੇ ਆਪਾਂ ਗੱਲ ਕਰੀਏ ਨਾ, ਸਾਰੀ ਬਰੀਡ ਚੰਗੀ ਆ ਬਾਈ ਕੋਲੇ। ਤੇ ਬਾਈ ਹਾਂ, ਡਿਸਕ ਪ੍ਰੋਬਲਮ ਆ ਬਾਈ ਨੂੰ, ਤਾਂ ਹੀ ਕਰਕੇ ਬਾਈ ਕਹਿੰਦਾ ਮੈਂ ਵੇਚ ਰਿਹਾ ਹਾਂ।
ਪ੍ਰੋਬਲਮ ਥੋੜੀ ਢੋਹੀ ਤੇ
ਬਾਈ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਵੀਰੇ ਪ੍ਰੇਮ ਸਿੰਘ ਆ, ਪਿੰਡ ਭੂਤਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ,
ਠੀਕ ਆ ਬਾਈ, ਨੇੜੇ ਕਿਹੜਾ ਪਿੰਡ ਰਹਿ ਜਾਂਦਾ ਵੀਰੇ?
ਟੱਲੇ ਵਾਲਾ ਬਖਤਗੜ੍ਹ ਡੂੰਗਾ।
ਠੀਕ ਆ, ਤੇ ਆਪਾਂ ਨੂੰ ਜ਼ਿਲ੍ਹਾ ਬਰਨਾਲਾ ਪੈ ਜਾਂਦਾ ਹਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
ਚੁਰਾਨਵੇਂ ਛੇ ਤੇਤੀ ਚਾਲੀ ਛੇ ਉਨਤਾਲੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਈ ਜਿਹੜੀ ਆਪਾਂ ਸਾਹਮਣੇ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਣ ਸੂੰਦੀ ਆ ਵੀਰੇ, ਨੀਲੀ ਰਾਵੀ ਆ ਇਹ।
ਠੀਕ ਆ,
ਇਹ ਲੰਡੇ ਸਾਹਣ ਦੀ ਧੀ ਆ ਇਹ।
ਠੀਕ ਆ, ਲੰਡੇ ਸਾਹਣ ਦੀ ਧੀ ਆ।
ਹਾਂ, ਇਹਦੇ ਪਾਰਸ ਦਾ ਟੀਕਾ ਲੱਗਾ ਵੀਰੇ, ਹਰਿਆਣੇ ਦਾ ਸਾਹਣ।
ਇਹਦੇ ਗਾਹਾਂ ਵੀਰੇ ਕਿਹੜਾ ਸੀਮਨ ਲੱਗਿਆ? ਠੀਕ ਆ, ਪਲੂਣ ਸੂੰਦੀ ਆ ਨਾ।
ਹਾਂਜੀ, ਭਰੂਣ
ਠੀਕ ਆ, ਉਹ ਠੰਡੀ ਸੀ ਲਾ ਵੀਰੇ?
ਪੂਰੀ ਵੀਰੇ, ਓਕੇ। ਇੱਕ ਮਿੰਟ।
ਠੀਕ ਆ ਵੀਰੇ, ਆਪਾਂ ਫੇਸ ਕੁਆਲਿਟੀ ਬਾਈ ਨੇੜੇ ਤੋਂ ਚੈੱਕ ਕਰਾ ਦਿੰਦਾ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਨੀਲੀ ਰਾਵੀ ਚ ਪੈ ਜਾਂਦੀ ਆ। ਸਿੰਗ ਬਾਈ ਚੈੱਕ ਕਰ ਲਓ, ਨੇੜਿਓਂ ਮੋੜਿਆ ਵਾ। ਬਾਕੀ ਕੱਦ ਠੀਕ ਆ, ਨਰੋਈ ਨਿੱਗਰ ਫੁੱਲ ਆ ਕਿ ਨਹੀਂ ਬਾਈ? ਥਣ ਚੈੱਕ ਕਰ ਲਓ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਨਿਖੜਵਾ ਥਣ ਆ। ਤੇ ਬਾਈ ਮਦਰ ਦਾ ਕਿੰਨਾ ਕੁ ਰਿਕਾਰਡ ਸੀ ਦੁੱਧ ਦਾ?
ਮਦਰ ਦਾ ਵੀਰੇ ਅਠਾਰਾਂ ਸਤਾਰਾਂ ਕਿਲੋ ਨਾਰਮਲ ਸੇਵਾ ਤੇ ਸਤਾਰਾਂ ਅਠਾਰਾਂ ਕਿਲੋ ਸੀ।
ਅਠਾਰਾਂ ਸਤਾਰਾਂ ਅਠਾਰਾਂ ਲੀਟਰ ਬਾਈ ਕਹਿੰਦਾ ਨਾਰਮਲ ਸੇਵਾ ਤੇ ਇਹਦੀ ਮਦਰ ਨੇ ਦੁੱਧ ਦਿੱਤਾ।
ਹਾਂਜੀ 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 ਹਾਂਜੀ
ਬਾਕੀ ਬਾਈ ਪਿੱਛੇ ਤੋਂ ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ। ਤੋਰ ਕੇ ਆਪਾਂ ਜ਼ਰੂਰ ਦਿਖਾਉਣੀ ਸੀ, ਥੋੜਾ ਜਿਹਾ ਮਤਲਬ ਕਿ ਥਾਂ ਪੱਟਣਗੀਆਂ ਕਿ ਭੱਜਣਗੀਆਂ, ਥੋੜਾ ਜਿਹਾ ਕੈਮਰੇ ਤੋਂ ਚੱਕਦੇ ਆ। ਤੇ ਥਣ ਆਪਾਂ ਦੁਬਾਰੇ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦਾ ਥਣ ਆ। ਬਣਦੀਆਂ ਤਾਂ ਬਹੁਤ ਹੋਣਗੀਆਂ ਰਵੇ ਦੀਆਂ ਹਨਾ।
ਹਾਂਜੀ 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 ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਕੋਈ ਇੱਕ ਵੀ ਕਿਸੇ ਵੀ ਐ ਤਰ੍ਹਾਂ ਨਹੀਂ ਹੈਗਾ, ਅੱਖਾਂ ਤੋਂ ਲੈ ਕੇ ਸਾਰਾ A to Z।
ਹਾਂ ਬਾਈ ਸਹੀ ਗੱਲ ਆ, ਨੀਲੀ ਰਾਵੀ ਵਾਲੇ ਨਾ ਫੁੱਲ ਡੱਬਾ ਜੇ ਆਪਾਂ ਕਹਿ ਦਈਏ। ਅੱਖਾਂ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਨੇੜੇ ਮੋੜੀ ਆ। ਤੇ ਬਾਈ ਕਿੰਨੇ ਕੁ ਦੁੱਧ ਤੋਂ ਸਟਾਰਟਿੰਗ ਕਰੂਗੀ ਇਹ?
ਇਹ ਵੀਰੇ ਬਾਰਾਂ ਤੇਰਾਂ ਲੀਟਰ ਤੋਂ ਸਟਾਰਟਿੰਗ ਹੋਊ।
ਠੀਕ ਆ ਬਾਈ ਕਹਿੰਦਾ ਬਾਰਾਂ ਤੇਰਾਂ ਲੀਟਰ ਤੋਂ ਮਤਲਬ ਕਿ ਪਲੂਣ ਦੇ ਦੂ ਇੰਨਾ ਕੁ ਦੁੱਧ ਇਹ।
ਹਾਂਜੀ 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 ਹਾਂਜੀ।
ਠੀਕ ਆ, ਬਾਕੀ ਬਾਈ ਨੇ ਦੱਸਿਆ ਆਪਾਂ ਨੂੰ ਸੀਮਨ ਵੀ ਚੰਗਾ ਲਵਾਉਂਦਾਗਾ ਬਾਈ, ਆਪ ਨੂੰ ਖੁਦ ਨੂੰ ਨੌਲੇਜ।
ਕੋਈ ਆਪਣੀਆਂ ਨਮਾਈਆਂ ਵੀਆਂ ਨਹੀਂ, ਚਮਕਾ ਕੇ ਨਹੀਂ ਖੜਾਈਆਂ ਵੀਆਂ ਹੈਗੀਆਂ, ਵੀ ਉਦਾਂ ਹੀ ਖੜੀਆਂ ਜਿਵੇਂ ਲਿਬੜੀਆਂ ਵੀਆਂ, ਬਸ ਉੱਥੋਂ ਹੀ ਆ ਗਿਆ।
ਹਾਂ ਬਾਈ ਲਿਬੜੀਆਂ, ਹਾਂ ਬਾਈ ਦਿੰਦੀਆਂ, ਸਹੀ ਗੱਲ ਆ।
ਤੁਹਾਨੂੰ ਵੀ ਦਿੰਦੀਆਂ ਨੇ।
ਬਾਕੀ ਬਾਈ ਮੇਨ ਗੱਲ ਥਣ ਚੈੱਕ ਕਰ ਲਓ, ਜਿਵੇਂ ਪਲੂਣ ਸੂੰਦੀ ਆ ਐ ਲੱਗਦੀ ਨਹੀਂ ਕਰਮ ਵਾਲੀ, ਐ ਲੱਗਦੀ ਜਿਵੇਂ ਦੂਜਾ ਸੂਆ ਸੂੰਦੀ ਹੋਵੇ, ਇੰਨਾ ਥਣ ਚੰਗਾ ਤਿਆਰ ਕਰਿਆ ਵਾਗਾ। ਥੋੜਾ ਕੈਮਰੇ ਤੋਂ ਜ਼ਰੂਰ ਚੱਕਦੀ ਆ। ਕੱਲਾ ਕੱਲਾ ਬਾਈ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ, ਚੈੱਕ ਕਰਾ ਦੇਣਾ। ਲੈ ਚੈੱਕ ਕਰ ਲਓ, ਬਹੁਤ ਚੰਗਾ ਥਣ ਲੱਗਿਆ ਵਾਗਾ।
ਤੇ ਬਾਈ ਫਿਰ ਕੀ ਮੁੱਲ ਆ ਜਾਇਜ਼?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਮੁੱਲ ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ, ਬਸ ਜਾਇਜ਼ ਹੀ ਕਰਾਂਗੇ ਵੀਰੇ ਯਾਰ, ਆਪਾਂ ਤਾਂ ਵੇਚਣੇ ਕਰਕੇ ਹਨਾ।
ਠੀਕ ਆ ਬਾਈ। ਹੂੰ ਹਾਂ ਬਾਈ, ਬਾਈ ਕਹਿੰਦਾ ਵੇਚਣੇ ਕਰਕੇ ਮੁੱਲ ਆਪਾਂ ਜਮਾ ਜਾਇਜ਼ ਹੀ ਕਰਾਂਗੇ। ਮੇਨ ਗੱਲ ਬਾਈ ਇਹ ਆ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲੇ ਸਾਰੇ ਪਸ਼ੂ ਆ। ਅੱਗੇ ਬਾਈ ਦੋ ਨੰਬਰ ਤੇ ਇਹ ਝੋਟੀ ਦੀ ਕਿੰਨੀ ਕੁ ਉਮਰ ਆ ਕੱਟੀ ਦੀ ਬਾਈ?
ਇਹ ਡੇਢ ਸਾਲ ਦੀਆਂ ਵੀਰੇ, ਡੇਢ ਤੋਂ ਮਤਲਬ ਕੋਈ ਮਹੀਨਾ ਵੱਧ ਆ ਕੋਈ ਘੱਟ ਆ, ਬਸ ਐਂ ਜੇ ਤਿੰਨੇ ਚਾਰੇ ਸਾਰੇ ਐਂ ਜੀਆਂ ਨੇ ਇਹ ਬਸ।
ਤਿੰਨੇ। ਠੀਕ ਆ, ਇੰਨੇ ਇੰਨੇ ਉਮਰ ਹੀ ਆ ਸਾਰੀਆਂ ਦੀ।
ਹਾਂਜੀ, ਇੰਨੀ ਕੁ ਉਮਰ ਦੀਆਂ ਹੀ ਨੇ ਹੁਣ।
ਤੇ ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ, ਮਤਲਬ ਦੂਜਾ ਨੰਬਰ ਆ ਕੱਟੀ ਇਹ ਦੇਖ ਰਹੇ ਆ, ਕਿੰਨੇ ਕ ਟਾਈਮ ਦੀ ਉਮਰ ਆ ਇਹਦੀ ਸਹੀ?
ਇਹ ਡੇਢ ਸਾਲ ਦੀ ਹੈ ਵੀਰੇ।
ਠੀਕ ਆ, ਤੇ ਕਿਹੜੇ ਸੀਮਨ ਦੀ ਆ ਭਰਾ?
ਇਹ ਸੀਮਨ ਹੈਗੀ ਆ ਐਮ ਇਕਵੰਜਾ ਦੀ ਆ। ਇਹ ਸਾਰਾ ਐਚ ਐਲ ਡੀ ਵੀ ਦਾ ਆਪਾਂ ਸੀਮਨ ਵਰਤਦੇ ਆ।
ਐਮ ਇਕਵੰਜਾ ਦੀ।
ਕੰਟੇਨਰ ਆਪਣਾ ਆਪਦੇ ਕੋਲੇ ਸੀਗਾ ਤੇ ਡਾਕਟਰ ਨਾਲ ਮੈਂ ਗੱਲ ਕਰਾ ਦੂੰ, ਕੰਟੇਨਰ ਮੈਂ ਡਾਕਟਰ ਨੂੰ ਵੇਚਤਾ, ਮੈਂ ਤਾਂ ਬਾਹਰ ਐਚ ਐਲ ਡੀ ਵੀ ਦਾ ਸੀਮਨ ਜ਼ਿਆਦਾ ਵਰਤਦਾ।
ਠੀਕ ਆ, ਠੀਕ ਆ ਵੀਰੇ, ਠੀਕ ਆ ਵੀਰੇ।
ਹਾਂਜੀ,
ਤੇ ਬਾਈ ਆਪਾਂ ਝੋਲੀ ਚੈੱਕ ਕਰਾਣਾ, ਥਣ ਚਾਰ ਹੀ ਆ ਵੀਰੇ। ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ, ਗੱਭਣਾ ਵਰਗੀ ਝੋਲੀ ਤਾਂ ਹੋਣਾ। ਬਾਕੀ ਸਿੰਗਾਂ ਦੀ ਬਣਤਰ ਚੈੱਕ ਕਰ ਲਓ, ਨੇੜਿਓਂ ਕਰਮ ਵਾਲੀ ਮੋੜਦੀ ਆਉਂਦੀ ਆ। ਉਮਰ ਦੇ ਹਿਸਾਬ ਨਾਲ ਕੱਦ ਵਿੱਡ ਵੀ ਚੰਗਾ ਗਾ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ ਯਾਰ, ਤਿੰਨਾਂ ਤਿੰਨਾਂ ਚਾਰਾਂ ਪਸ਼ੂਆਂ ਦੀ ਫੋਨ ਤੋਰ ਕੇ ਦਿਖਾ ਦਈਏ, ਭੱਜਣਗੀਆਂ ਯਾਰ, ਉਧਰ ਨੂੰ ਖਿੱਚ ਕੇ ਲੈ ਜੂਗੀ ਫਿਰ ਕੀ ਪਤਾ।
ਠੀਕ ਆ, ਤੋਰ ਕੇ ਤਾਂ ਆਪਾਂ ਕੋਈ ਵੀ ਨਹੀਂ ਦਿਖਾਉਂਦੇ ਹਨਾ। ਹਾਂ, ਬਾਕੀ ਤੋਰਾ ਤਾਰਾ ਸਾਰਿਆਂ ਦਾ ਇੱਕ ਨੰਬਰ ਆ।
ਹਾਂ ਨਾ ਨਾ, ਕੋਈ ਜੇ ਕੋਈ ਲੈ ਹੋਈ ਕੋਈ ਕੋਈ ਮੈਨੂੰ ਇੱਕ ਪਰਸੈਂਟ ਵੀ ਨਹੀਂ ਯਾਰ ਕੋਈ ਲੱਤ ਬਾਂਹ 'ਚ ਕੋਈ ਨੁਕਸ ਇਹਨਾਂ ਦੇ।
ਠੀਕ ਆ ਵੀਰਾ।
ਹਾਂਜੀ,
ਬਾਕੀ ਇਹਦੀ ਮਦਰ ਦਾ ਕਿੰਨਾ ਕੁ ਰਿਕਾਰਡ ਆ ਵੀਰੇ?
ਇਹ ਵੀਰੇ ਆਹ ਝੋਟੀਆਂ ਖੜੀਆਂ ਨੇ ਸਾਰੀਆਂ ਮੇਰੀਆਂ ਚੌਦਾਂ ਤੋਂ ਪਲੱਸ ਚੱਲਦੀਆਂ ਨੇ, ਚੌਦਾਂ ਤੋਂ ਮਤਲਬ ਉੱਤੇ ਉੱਤੇ ਚੱਲਦੀਆਂ ਪਹਿਲੇ ਸੂਏ।
ਠੀਕ ਆ ਵੀਰੇ,
ਹਾਂ, ਐ ਨਹੀਂ ਵੀਰੇ ਆਪਾਂ ਦੋ ਹਜ਼ਾਰ ਅੱਠ ਦੇ ਕੰਮ ਕਰਦੇ ਆ, ਕੋਈ ਅੱਜ ਦੇ ਨਹੀਂ ਕੰਮ ਕਰਦੇ ਹੈਗੇ। ਦੋ ਹਜ਼ਾਰ ਅੱਠ ਤੋਂ ਲੈ ਕੇ ਕੰਮ ਕਰਦੇ ਸੀ ਹਰਿਆਣੇ 'ਚ।
ਠੀਕ ਆ ਵੀਰੇ।
ਹੁਣ ਤਾਂ ਲੋਕ ਤਾਂ ਹੁਣ ਜਾਂਦੇ ਆ ਹਰਿਆਣੇ 'ਚ ਦੋ ਚਾਰ ਸਾਲਾਂ ਦੇ, ਆਪਾਂ ਅੱਠ ਦੇ ਜਾਣ ਲੱਗੇ ਵੇ।
ਹੂੰ ਠੀਕ ਆ ਵੀਰਾ।
ਹਾਂਜੀ,
ਤੇ ਅੱਗੇ ਬਾਈ ਦੋ ਤਿੰਨ ਨੰਬਰ ਕੱਟੀ, ਇਹਦੀ ਵੀ ਇੰਨੀ ਕੁ ਉਮਰ ਹੀ ਆ?
ਇਹ ਇੰਨੀ ਕੁ ਉਮਰ ਇਹਦੀ ਆ ਵੀਰੇ।
ਠੀਕ ਆ, ਡੇਢ ਕੁ ਸਾਲ ਦੀ।
ਹਾਂ ਹਾਂ, ਇਹ ਐਮ ਚਾਰ ਸੌ ਛਿਆਹਠ ਦੀ ਆ।
ਇਹ ਬਾਈ ਕਿਹੜੇ ਸੀਮਨ ਦੀ ਆ? ਐਮ ਚਾਰ ਸੌ ਛਿਆਹਠ ਦੀ ਆ ਗਈ।
ਹਾਂ
ਠੀਕ ਆ, ਉਹ ਉਮਰ ਦੇ ਹਿਸਾਬ ਨਾਲ ਬੇਲ ਬੂਲ ਬਹੁਤ ਚੰਗੀ ਆ ਯਾਰ ਹਨਾ, ਪਲੀ ਸਮੀਆਂ ਵੀ ਚੰਗੀਆਂ।
ਹਾਂ ਹਾਂਜੀ ਹਾਂ ਹਾਂ ਹਾਂ,
ਬਾਕੀ ਬਾਈ ਦੀ ਸੇਵਾ ਸੰਭਾਲ ਫੁੱਲ ਆ।
ਬਸ ਹਾਂ,
ਤੇ ਬਾਈ ਫੇਸ ਚੈੱਕ ਕਰਵਾਈ ਮਾੜਾ ਜਿਹਾ ਵਿੱਚ ਜਾ ਕੇ ਐ ਨੂੰ ਕਰਵਾ ਦੇ ਜੇ। ਇੱਕ ਮਿੰਟ ਬਾਈ।
ਉਧਰ ਦੇ ਫੇਸ ਪੂਰੇ ਵਧੀਆ ਨੇ ਸਾਰੀਆਂ ਦੇ, ਤਿੰਨਾਂ ਚਾਰਾਂ ਦੇ।
ਹਾਂ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਲੈ ਬਾਈ ਸਿੰਗ ਦੀ ਕੁਆਲਿਟੀ ਨੇੜੇ ਮੋੜੀ ਵੀ ਆ, ਕਮਾਲ ਦਾ ਫੇਸ ਆ, ਛੋਟਾ ਲੰਘਦਾ ਨਹੀਂ ਬਾਈ।
ਰੁਪਈਆ ਵੀ ਨਹੀਂ ਲੰਘਦਾ, ਰੁਪਈਆ ਵੀ ਨਹੀਂ ਲੰਘਦਾ ਇਹ ਝੋਟੀ ਦੇ ਸਿੰਗਾਂ ਦੇ ਵਿੱਚ।
ਸਹੀ ਗੱਲ ਆ, ਜੇ ਆਪਾਂ ਜਾਤ ਕੁਆਲਿਟੀ ਦੀ ਗੱਲ ਕਰੀਏ ਨਾ, ਫੁੱਲ ਆ ਹਨਾ, ਫੁੱਲ ਬਰੀਡਾਂ ਨੇ।
ਹਾਂ, ਆਲਾ ਕਹਿ ਦਿੰਦਾ। ਹਾਂ
ਬਾਕੀ ਬਾਈ ਕੋਲੇ ਸਾਰਾ ਮਤਲਬ ਵੀ ਬਾਈ ਬਾਇਓ ਡਾਟਾ ਨਾ ਪਿਆ ਗਾ ਬਾਈ ਕੋਲੇ।
ਹਾਂ ਹਾਂ ਹਾਂ, ਹੂੰ ਜੇ ਕਿਸੇ ਨੇ ਸਟਰਾ ਸਾਰਾ ਕੁਝ ਯਾਰ ਆਪਾਂ ਏ ਟੂ ਜ਼ੈਡ ਦਾ ਦੇ ਦਾਂਗੇ ਇਹਨਾਂ ਦਾ।
ਤੇ ਥਣ ਝੋਲੀ ਇਹਦੇ ਵੀ ਠੀਕ ਆ ਬਾਈ। ਲੈ ਬਾਈ ਝੋਲੀਆਂ ਚੈੱਕ ਕਰ ਲਓ, ਇੱਕ ਨੰਬਰ ਝੋਲੀਆਂ ਗੀਆਂ।
ਹਾਂਜੀ,
ਅੱਗੇ ਬਾਈ ਲਾਸਟ ਆ ਜਿਹੜੀ ਚਾਰ ਨੰਬਰ, ਇਹ ਵੀ ਇੰਨੀ ਕੁ ਉਮਰ ਦੀ ਇੱਕ ਵੱਧ ਆ।
ਹਾਂ ਇੰਨੀ ਉਮਰ ਦੀ ਇਹ ਆ ਵੀਰੇ, ਮਹੀਨਾ ਕੋਈ ਵੱਧ ਹੋਊ ਕੋਈ ਘੱਟ ਹੋਊਗੀ ਇਹਨਾਂ ਦਾ।
ਠੀਕ ਆ, ਉਹ ਲੰਮੀ ਲੰਮੀ ਵੀ ਬਹੁਤ ਆ ਹਨਾ, ਇੱਕੋ ਜਿਹੇ ਕੱਦ ਵੱਡੇ ਟੀਕੇ ਦੇ ਬਿਲਕੁਲ ਕਾਬਲ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਇਹ ਹਾਂ ਇਹ ਇਹ ਹੈਗੀ ਆ ਆਪਣੀ ਦੀ ਸੱਤਰ ਪੰਜ ਸਤੱਤਰ ਦੀ।
ਸੱਤਰ ਪੰਜ ਸਤੱਤਰ ਦੀ।
ਹਾਂ,
ਠੀਕ ਆ ਬਾਈ। ਫੇਸ ਕੁਆਲਿਟੀ ਬਾਈ ਆਪਾਂ ਇਹਦੀ ਵੀ ਨੇੜਿਓਂ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦੀ ਹੈਗੀ। ਲੈ ਬਾਈ ਫੇਸ ਚੈੱਕ ਕਰ ਲਓ, ਬਹੁਤ ਕਮਾਲ ਦਾ ਗਾ।
ਲੈ ਬਾਈ, ਬਰੀਡ ਵਾਈਜ਼ ਤਾਂ ਗੱਲ ਕਰੀਏ, ਇਹਨਾਂ ਦੀਆਂ ਮਦਰਾਂ ਦਾ ਬਾਈ ਕੀ ਰਿਕਾਰਡ ਸੀ ਫਿਰ?
ਸਾਰੀਆਂ ਵੀਰੇ ਸਤਾਰਾਂ ਅਠਾਰਾਂ ਕਿਲੋ ਵਾਲੀ ਆ। ਉਹ ਝੋਟੀਆਂ ਖੜੀਆਂ ਮੇਰੇ ਕੋਲੇ, ਕਿਸੇ ਬੰਦੇ ਨੇ ਆ ਕੇ ਚੋਣੀ ਆ ਤਾਂ ਚੋ ਸਕਦਾ, ਗਰੰਟੀ ਆ ਇਹ ਗੱਲ ਦੀ।
ਠੀਕ ਆ ਬਾਈ,
ਹੁਣ ਤਿੰਨ ਮਹੀਨੇ ਦੀ ਸੂਈ ਵੀ ਆ, ਹੁਣ ਵੀ ਚੌਦਾਂ ਕਿਲੋ ਦੁੱਧ ਤੇ ਚੱਲਦੀ ਆ, ਤਿੰਨ ਮਹੀਨੇ ਦੀ ਸੂਈ, ਉਹ ਬੱਚਾ ਖੜਾ, ਉਹ ਦਿਖਾ ਦੇ।
ਠੀਕ ਆ ਬਾਈ। ਉਹ ਬੱਚਾ ਹੈਗਾ, ਤਿੰਨ ਮਹੀਨੇ ਹੋ ਗਏ ਸੂਈ ਨੂੰ, ਬੱਚੇ ਵੀ ਚੰਗੇ ਪਾਉਂਦੀਆਂ ਫਿਰ ਹਨਾ
ਹਾਂ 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 ਇਹ ਆਪਣੇ ਦੀ ਹੈਗੀ ਆ ਅਭਿਮਾਨਿਓ ਦੀ ਕੱਟੀ ਆ।
ਅਭਿਮਨਿਊ ਦੀ।
ਹਾਂ, ਇਹਨਾਂ ਦੇ ਹੁਣ ਗਾਹਾਂ ਟੀਕੇ ਲਵਾਏ ਨੇ ਐਚ ਐਲ ਡੀ ਬੀ ਦੇ, ਇਕੱਤੀ ਉਣਹੱਤਰ ਇਕਤਾਲੀ ਇਹੋ ਜਿਹਾ ਨੰਬਰ ਜਾ ਯਾਰ, ਮੈਂ ਹੁਣ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ, ਇਕੱਤੀ ਬਿਆਲੀ ਉਣਹੱਤਰ।
ਠੀਕ ਆ ਬਾਈ, ਠੀਕ ਆ ਭਰਾ, ਠੀਕ ਆ ਬਾਈ। ਬਾਕੀ ਬਾਈ ਨੇ ਦੱਸ ਹੀ ਦਿੱਤਾ ਬਾਈ।
ਹੂੰ
ਤੇ ਥਣ ਝੋਲੀ ਦੀ ਬਹੁਤ ਸਾਫ ਵੀਰੇ ਹਨਾ।
ਪੂਰੀ ਵਧੀਆ ਵੀਰੇ, ਦੇਖ ਲੈ ਕੱਲਾ ਕੱਲਾ ਥਣ, ਕੋਈ ਐ ਨਹੀਂ ਹੈਗਾ ਜੋੜ ਬੋੜ ਚ।
ਲੈ ਬਾਈ, ਝੋਲੀ ਗੱਬਣਾ ਵਰਗੀ ਤਾਂ ਹੁਣ ਆ ਗਈਆਂ।
ਹਾਂ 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 ਹਾਂ
ਬਾਕੀ ਬਾਈ ਬਰੀਡ ਬਾਈ ਸਾਰੀਆਂ ਚੰਗੀਆਂ ਗਈਆਂ, ਟੀਕੇ ਦੇ ਕਾਬਲ ਆ।
ਆਪਾਂ ਵੀਰੇ ਇਹ ਨਹੀਂ ਕਹਿੰਦੇ ਵੀ ਇਹ ਐਮ ਉਨੱਤੀ ਦੀਆਂ ਨੇ, ਐਮ ਉਨੱਤੀ ਤਾਂ ਸੀਮਨ ਹੀ ਨਹੀਂ ਹੁਣ ਮਿਲਦਾ ਹੈਗਾ ਹੈ।
ਹੂੰ ਮਿਲਦਾ ਨਹੀਂ ਵੀਰੇ, ਹਾਂ ਸਹੀ ਗੱਲ ਆ,
ਲੋਕ ਐਵੇਂ ਕਹੀ ਜਾਂਦੇ ਨੇ, ਵਿੱਚ ਬੰਦੇ ਕਹਿੰਦੇ ਨੇ ਐਮ ਉਨੱਤੀ ਦੀ ਯਾਰ, ਲਿਆ ਕੇ ਬੰਨ ਕੇ ਕਹਿੰਦੇ ਨੇ।
ਸਹੀ ਗੱਲ ਆ ਭਰਾ। ਹਾਂ ਤੇ ਬਾਈ ਜੇ ਕੋਈ ਮਤਲਬ ਤਿੰਨੇ ਕੱਟੀਆਂ ਇਕੱਠੀਆਂ ਲੈਂਦਾ ਫਿਰ ਚੰਗਾ ਮਾਨਤਾਨ ਹੋ ਜੂ।
ਹਾਂ, ਪਰ ਆਪਾਂ ਤਾਂ ਮਜਬੂਰੀ ਬਸ। ਹਾਂ ਵੀਰੇ, ਕੋਈ ਨਾ ਉਹ ਜਿਹਾ ਹਿਸਾਬ ਨਾਲ ਕਰ ਲਾਂਗੇ, ਪਰ ਐ ਨਹੀਂ ਯਾਰ ਹੈਗਾ ਵੀ ਇੱਕ ਤੁਹਾਨੂੰ ਮੈਂ ਦੱਸ ਦਿੰਦਾ ਪਹਿਲੀ ਗੱਲ, ਆਪਾਂ ਨੂੰ ਫੋਨ ਉਹੀ ਬੰਦਾ ਲਾਵੇ ਜਿਹੜਾ ਸੌਂਕੀ ਆ, ਮਤਲਬ ਚੰਗੀ ਬਰੀਡ ਦੀਆਂ ਆਪਾਂ ਮਿਹਨਤ ਕਰਕੇ ਪਾਲੀਆਂ ਹੁਣ ਤੱਕ।
ਠੀਕ ਆ। ਹੂੰ
ਇਹ ਐ ਨਹੀਂ ਹੈਗੀਆਂ ਵੀ ਇੱਥੋਂ ਮੈਂ ਲੈ ਕੇ ਖੋਲ ਕੇ ਬੰਨ ਕੇ ਵੇਚਦਾ ਵਾਂ, ਠੀਕ ਆ?
ਪਾਲੀਆਂ ਬਾਈ, ਸਹੀ ਗੱਲ ਆ। ਹਾਂ ਬਾਈ, ਜਾਇਜ਼ ਗੱਲ ਆ ਬਾਈ।
ਤੇ ਆਦਾ ਮਾਲ ਮੁੱਲ ਆਪਾਂ ਵੇਚਣਾਗਾ ਤੇ ਹਾਂ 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 ਕਿਉਂ ਮੈਂ ਤਾਂ ਆਪ ਸੀਮਨ ਆਪਦੇ ਕੰਟੇਨਰ 'ਚ, ਕੰਟੇਨਰ ਵੀ ਆ ਹੁਣ ਵੇਚਿਆਗਾ ਤੇ ਕੰਟੇਨਰ ਵੀ ਆਪਦਾ ਸੀਗਾ ਆਪਣੇ ਕੋਲ।
ਠੀਕ ਆ, ਬਾਕੀ ਆਏ ਆ ਵੀ ਸਮਾਈ ਕਰੀ ਦਾ ਮੁੱਲ ਲੈਣਾ ਗਾ ਹਨਾ। ਠੀਕ ਆ ਬਾਈ, ਠੀਕ ਆ ਭਰਾ। ਨਗ ਸੀਗੇ ਬਾਈ ਚਾਰ ਬਾਈ ਕੋਲੇ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।